ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਪੰਜਾਬ ਸਰਕਾਰ ਵੱਲੋਂ ਮਿਡ ਡੇ ਮੀਲ ਸੰਬੰਧੀ ਨਵੇਂ ਜਾਰੀ ਕੀਤੇ ਗਏ ਇੱਕ ਪੱਤਰ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਸਰਕਾਰ ਵੱਲੋਂ ਅੱਠਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਲਈ ਇੱਕ ਨਵਾਂ ਪੱਤਰ ਮਿਡ ਡੇ ਮੀਲ ਸੰਬੰਧੀ ਜਾਰੀ ਕੀਤਾ ਗਿਆ ਹੈ, ਜਿਸ ਦੇ ਅਨੁਸਾਰ ਹੁਣ ਪਹਿਲੀ ਤੋਂ ਅੱਠਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਨੂੰ ਚੰਗਾ ਖਾਣਾ ਪਰੋਸਿਆ ਜਾਇਆ ਕਰੇਗਾ। ਪੰਜਾਬ ਰਾਜ mid day meal society Punjab ਦੇ ਪੱਤਰ ਨੰਬਰ ਵੀਹ ਪੱਚੀ ਤਿੰਨ ਸੌ ਅਠਾਈ ਮਿਤੀ ਇੱਕ ਇੱਕ ਪੱਚੀ ਅਨੁਸਾਰ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਅੱਠਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਨੂੰ ਮਿਡ ਡੇ ਮੀਲ ਦੌਰਾਨ ਹਫ਼ਤੇ ਵਿੱਚ ਇੱਕ ਦਿਨ ਦੇਸੀ ਘਿਓ ਦਾ ਹਲਵਾ ਪਰੋਸਣ ਦੀ ਹਦਾਇਤ ਕੀਤੀ ਗਈ ਹੈ। ਇਸ ਨਾਲ ਮਿਡ ਡੇ ਮੀਲ ਇੰਚਾਰਜਾਂ ਵੱਲੋਂ ਇਸ ਸੰਬੰਧੀ ਸਾਰਾ ਬਜਟ ਹਿੱਲ ਜਾਣ ਦਾ ਵੀ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ, ਕਿਉਂਕਿ ਨਵੀਆਂ ਜਾਰੀ ਹਦਾਇਤਾਂ ਦੇ ਮੱਦੇਨਜ਼ਰ ਕੁਕਿੰਗ ਲਾਗਤਾਂ ਵਿੱਚ ਵਾਧਾ ਕੀਤਾ ਗਿਆ ਹੈ ਤੇ ਦੇਸੀ ਘਿਓ ਦੀ ਕੀਮਤ ਛੇ ਸੌ ਰੁਪਏ ਤੋਂ ਵੱਧ ਹੋ ਗਈ ਹੈ। ਪੱਤਰ ਅਨੁਸਾਰ ਵਿਦਿਆਰਥੀਆਂ ਨੂੰ ਸੋਮਵਾਰ ਮੌਸਮੀ ਸਬਜ਼ੀਆਂ ਮਿਲਾ ਕੇ ਦਾਲ ਰੋਟੀ, ਮੰਗਲਵਾਰ ਰਾਜਮਾਂਹ ਚਾਵਲ ਖੀਰ, ਬੁੱਧਵਾਰ ਆਲੂ ਮਿਲਾ ਕੇ ਕਾਲੇ ਜਾਂ ਚਿੱਟੇ ਛੋਲੇ, ਪੂਰੀਆਂ ਜਾਂ ਰੋਟੀ ਸਮੇਤ ਦੇਸੀ ਘਿਓ ਦਾ ਹਲਵਾ, ਵੀਰਵਾਰ ਆਲੂ ਪਿਆਜ਼ ਤੇ ਪਕੌੜਿਆਂ ਵਾਲੀ ਕੜ੍ਹੀ ਤੇ ਚਾਵਲ, ਸ਼ੁੱਕਰਵਾਰ ਮੌਸਮੀ ਸਬਜ਼ੀ ਰੋਟੀ ਤੇ ਸ਼ਨੀਚਰਵਾਰ ਨੂੰ ਮਾਂਹ ਛੋਲਿਆਂ ਦੀ ਦਾਲ, ਚਾਵਲ ਤੇ ਕਿੰਨੂ ਦਿੱਤਾ ਜਾਵੇਗਾ। ਇਸ ਵਿੱਚ ਕਿਸੇ ਵੀ ਤਰ੍ਹਾਂ ਦੀ ਤਬਦੀਲੀ ਲਈ ਮਿਡ ਡੇ ਮੀਲ ਇੰਚਾਰਜ ਅਧਿਆਪਕ ਜ਼ਿੰਮੇਵਾਰ ਹੋਵੇਗਾ। ਇਸ ਪੱਤਰ ਦੇ ਜਾਰੀ ਹੋਣ ਨਾਲ ਵੱਖ-ਵੱਖ ਤਰ੍ਹਾਂ ਦੇ ਪ੍ਰਤੀਕਰਮ ਆ ਰਹੇ ਹਨ, ਜਿੱਥੇ ਪੇਰੈਂਟਸ ਯਾਨੀ ਬੱਚਿਆਂ ਦੇ ਮਾਪੇ ਇਹ ਮਹਿਸੂਸ ਕਰ ਰਹੇ ਹਨ ਕਿ ਹੁਣ ਉਹਨਾਂ ਦੇ ਬੱਚਿਆਂ ਨੂੰ ਬਹੁਤ ਵਧੀਆ ਖਾਣਾ ਪੜ੍ਹਨ ਦੇ ਨਾਲ-ਨਾਲ ਮਿਲੇਗਾ ਤੇ ਉਹਨਾਂ ਦੀ ਸਿਹਤ ਦੇ ਵਿੱਚ ਅੱਛਾ ਸੁਧਾਰ ਹੋਵੇਗਾ। ਉੱਥੇ ਦੂਜੇ ਪਾਸੇ ਮਿਡ ਡੇ ਮੀਲ ਇੰਚਾਰਜ ਇਸ ਤਰ੍ਹਾਂ ਮਹਿਸੂਸ ਕਰਦੇ ਹਨ ਕਿ ਇਸ ਪੱਤਰ ਦੇ ਨਾਲ ਤੇ ਇਸ ਨੂੰ ਪ੍ਰੈਕਟੀਕਲੀ ਇੰਪਲੀਮੈਂਟ ਕਰਨ ਦੇ ਨਾਲ ਜੋ ਬਜਟ ਹੈ ਉਹ ਸਾਰਾ ਹੀ ਹਿੱਲ ਜਾਵੇਗਾ, ਕਿਉਂਕਿ ਜੋ ਪੈਸੇ ਹਨ ਉਸ ਦੇ ਨਾਲ ਇਹ ਪੂਰੀ ਨਹੀਂ ਪਵੇਗੀ ਤੇ ਹੋ ਸਕਦਾ ਹੈ ਕਿ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਈ ਪ੍ਰਕਾਰ ਦੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਵੇ। ਵੈਸੇ ਸਰਕਾਰ ਵੱਲੋਂ ਹੁਣ ਜੋ ਮਿਡ ਡੇ ਮੀਲ ਸੰਬੰਧੀ ਗ੍ਰਾਂਟਾਂ ਜਾਰੀ ਕੀਤੀਆਂ ਜਾਂਦੀਆਂ ਹਨ, ਉਸ ਦੇ ਵਿੱਚ ਇਸ ਦੀ ਕੋਸਟ ਦੇ ਵਿੱਚ ਵੀ ਰਿਵੀਜ਼ਨ ਕੀਤੀ ਗਈ ਹੈ। ਪ੍ਰਾਇਮਰੀ ਵਾਸਤੇ ਪੰਜ ਰੁਪਏ ਪੰਤਾਲੀ ਪੈਸੇ ਤੋਂ ਛੇ ਰੁਪਏ ਉੱਨੀ ਪੈਸੇ ਇਸ ਨੂੰ ਕਰ ਦਿੱਤਾ ਗਿਆ ਹੈ ਤੇ ਅਪਰ ਪ੍ਰਾਇਮਰੀ ਕਲਾਸਾਂ ਵਾਸਤੇ ਜੋ ਪਹਿਲਾਂ ਅੱਠ ਰੁਪਏ ਸਤਾਰਾਂ ਪੈਸੇ ਸੀ, ਉਸ ਨੂੰ ਵਧਾ ਕੇ ਹੁਣ ਨੌ ਰੁਪਏ ਉਨੱਤੀ ਪੈਸੇ ਕਰ ਦਿੱਤਾ ਗਿਆ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸਰਕਾਰ ਦਾ ਇਹ ਇੱਕ ਉਪਰਾਲਾ ਹੋ ਸਕਦਾ ਹੈ ਕਿ ਜੋ ਉਹਨਾਂ ਨੇ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਸਿੱਖਿਆ ਉੱਤੇ ਵਿਸ਼ੇਸ਼ ਧਿਆਨ ਦੇਵੇਗਾ, ਸਰਕਾਰ ਨੇ ਇਹ ਕਦਮ ਇਸ ਕਰਕੇ ਹੀ ਪੁੱਟਿਆ ਹੋਵੇ। ਦੂਜੇ ਪਾਸੇ ਸਰਕਾਰੀ ਸਕੂਲਾਂ ਦੇ ਵਿੱਚ ਜੋ ਬੱਚਿਆਂ ਦੀ ਗਿਣਤੀ ਹੈ, ਉਹ ਲਗਾਤਾਰ ਘਟਦੀ ਜਾਣ ਦੇ ਰੁਝਾਨ ਕਾਰਨ ਵੀ ਹੋ ਸਕਦਾ ਹੈ ਕਿ ਇਹ ਪੱਤਰ ਜਾਰੀ ਕਰਕੇ ਉਹਨਾਂ ਨੂੰ ਅਟਰੈਕਟ ਕਰਨ ਵਾਸਤੇ ਇਹ ਪੱਤਰ ਜਾਰੀ ਕੀਤਾ ਗਿਆ ਹੋਵੇ। ਤੇ ਤੀਜੀ ਗੱਲ, ਬੱਚਿਆਂ ਦੀ ਸਿਹਤ ਦਾ ਧਿਆਨ ਵੀ ਰੱਖ ਕੇ ਇਹ ਕਦਮ ਪੁੱਟਿਆ ਗਿਆ ਲੱਗਦਾ ਹੈ, ਕਿਉਂਕਿ ਜੋ ਮਿਆਰੀ ਖਾਣਾ ਹੈ, ਅੱਛਾ ਖਾਣਾ ਹੈ ਬੱਚਿਆਂ ਦੀ ਸਿਹਤ ਵਾਸਤੇ, ਉਹ ਬਹੁਤ ਹੀ ਚੰਗਾ ਸਾਬਤ ਹੋਵੇਗਾ। ਹੁਣ ਇਹ ਜੋ ਨਵਾਂ ਪੱਤਰ ਹੈ, ਇਹ ਤਾਂ ਸਿਰਫ ਅੱਠ ਤਰੀਕ ਤੋਂ ਲੈ ਕੇ ਇਕੱਤੀ ਜਨਵਰੀ ਤੱਕ, ਯਾਨੀ ਕਿ ਅੱਠ ਇੱਕ ਵੀਹ ਸੌ ਪੱਚੀ ਤੋਂ ਇਕੱਤੀ ਜਨਵਰੀ ਵੀਹ ਸੌ ਪੱਚੀ ਤੱਕ ਹੀ ਇਹ ਲਾਗੂ ਰਹੇਗਾ। ਉਸ ਤੋਂ ਬਾਅਦ ਕੋਈ ਨਵਾਂ ਪੱਤਰ ਜਾਰੀ ਕੀਤਾ ਜਾਏਗਾ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਕਿਉਂਕਿ ਸਰਕਾਰ ਨੇ ਸ਼ਾਇਦ ਇਹ ਇੱਕ ਤਜਰਬਾ ਵੀ ਕੀਤਾ ਹੋਵੇ ਕਿ ਇਸ ਦੇ ਨਾਲ, ਇਸ ਤਰ੍ਹਾਂ ਕਰਨ ਦੇ ਨਾਲ ਬੱਚਿਆਂ ਦੀ ਪੜ੍ਹਾਈ ਤੇ ਤੇ ਬੱਚਿਆਂ ਦੀ ਗਿਣਤੀ ਦੇ ਵਿੱਚ ਕਿੰਨਾ ਕੁ ਵਾਧਾ ਹੁੰਦਾ ਹੈ ਤੇ ਇਸ ਦੇ ਕੀ ਸਿੱਖਿਆ ਵਾਸਤੇ ਚੰਗੇ ਨਤੀਜੇ ਨਿਕਲਦੇ ਹਨ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।